ਹੈ ਉਹ ਗਾਇਆ ਰਾਜਵੀਰ ਜਵੰਦਾ ਨੇ। ਉਸ 'ਚ ਲਿਖਿਆ ਉਹਨਾਂ ਕਿ ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ, ਔਰ ਉਸ ਦੇ ਵਿੱਚ ਉਸਨੇ ਐਕਟ ਵੀ ਕੀਤਾ ਹੈ। ਸਿੱਧਾ ਰੁਖ ਕਰਾਂਗੇ ਉਮੇਸ਼ ਦਾ। ਉਮੇਸ਼, ਇੱਥੋਂ ਲੈ ਕੇ ਜਾ ਚੁੱਕੇ ਨੇ ਅੰਤਿਮ ਵਿਦਾਈ ਦੇ ਲਈ, ਇੱਕ ਛੋਟੀ ਯਾਤਰਾ ਅਸੀਂ ਕਹਿ ਸਕਦੇ ਹਾਂ ਕੱਢੀ ਜਾਏਗੀ। Over to you.
ਨਹੀਂ, ਹਲੇ ਗੁਰਦੁਆਰਾ ਸਾਹਿਬ ਗਏ ਨੇ ਤੇ ਉੱਥੇ ਮੀਡੀਆ ਨੂੰ ਥੋੜਾ ਜਿਹਾ ਪਿੱਛੇ ਔਰ ਪਿੰਡ ਵਾਲਿਆਂ ਨੂੰ ਪਿੱਛੇ ਰੋਕ ਦਿੱਤਾ ਗਿਆ, ਕਿਉਂਕਿ ਕਾਫੀ ਇਕੱਠ ਹੋ ਗਿਆ ਸੀਗਾ।
ਹੂੰ ਹੂੰ
ਹੁਣ ਵਾਪਸ ਇੱਥੋਂ ਮੁੜ ਆਉਣਾ ਹੈ ਤੇ ਜਿੱਥੇ ਅੰਤਿਮ ਸੰਸਕਾਰ ਹੋਣਾ ਉੱਥੇ ਜਾਇਆ ਜਾਏਗਾ। ਫਿਲਹਾਲ ਗੁਰਦੁਆਰਾ ਸਾਹਿਬ ਕੋਲ ਅੰਤਿਮ ਜਿਹੜਾ ਦਰਸ਼ਨ ਕਰਾਉਣ ਲੈ ਗਏ ਨੇ ਰਾਜਵੀਰ ਜਵੰਦਾ ਦੇ ਪਾਰਥਿਵ ਦੇਹ ਨੂੰ, ਔਰ ਮੀਡੀਆ ਨੂੰ ਪਿੱਛੇ ਥੋੜਾ ਜਿਹਾ ਰੋਕਿਆ ਗਿਆ। ਇਕੱਠ ਕਾਫੀ ਹੋ ਚੁੱਕਿਆ ਸੀ, ਕਿਉਂਕਿ ਇਸ ਕਰਕੇ ਕੰਟਰੋਲ ਵੀ ਕਰਨਾ ਜਿਹੜਾ ਹੈਗਾ ਉਹ ਪੈ ਰਿਹਾ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਫਿਲਹਾਲ ਕਿ ਵਾਪਸ ਜਿਹੜੀ ਹੈਗੀ ਹੈ ਉਹ ਪਾਰਥਿਵ ਦੇ ਮੱਥਾ ਗੁਰਦੁਆਰਾ ਸਾਹਿਬ ਦਾ ਅੰਤਿਮ ਮੱਥਾ ਟਿਕਾ ਕੇ ਰਾਜਵਿੰਦਰ ਰਾਜ ਰਾਜਵੀਰ ਜਵੰਦਾ ਦੀ ਦੇਹ ਨੂੰ ਉਹ ਵਾਪਸ ਫਿਰ ਇਸੋਂ ਇਸੇ ਰਸਤੇ ਨੂੰ ਇਸੇ ਰਸਤੇ ਤੋਂ ਸ਼ਮਸ਼ਾਨ ਘਾਟ 'ਚ ਲਿਜਾਇਆ, ਜਿੱਥੇ ਅੰਤਿਮ ਸੰਸਕਾਰ ਕਰਨਾ ਹੈ ਗਰਾਊਂਡ ਵਿੱਚ, ਉੱਥੇ ਲਿਜਾਇਆ ਜਾਏਗਾ। ਘਰ ਤੋਂ ਪਾਰਥਿਵ ਦੇ ਜਿਹੜੀ ਹੈਗੀ ਉਹ ਟਰਾਲੀ ਵਿੱਚ ਅੱਜ ਰੱਖਣ ਵਾਲੇ ਨੇ, ਪਹੁੰਚ ਚੁੱਕੀ ਹੈ। ਤਾਂ ਥੋੜੇ ਹੀ ਸੈਕਿੰਡ ਵਿੱਚ ਬਸ ਇਹ ਦੇਖੋ, ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਹੈ ਕਿ ਪਿੱਛੇ ਪਿੱਛੇ ਹੋ ਜਾਓ। ਇਕੱਠ ਨੂੰ ਖਿੱਚਿਆ ਜਾ ਰਿਹਾ ਕਿ ਕਾਫੀ ਭੀੜ ਇੱਥੇ ਲੋਕਾਂ ਦੀ ਜਿਹੜੀ ਹੈਗੀ ਉਹ ਹੋ ਚੁੱਕੀ ਹੈ। ਤਾਂ ਜਿਹੜੀ ਪਾਰਥਿਵ ਦੇਹ ਹੈ ਉਹ ਟਰਾਲੀ ਵਿੱਚ ਜਿਹੜੀ ਹੈਗੀ ਆ ਉਹ ਰੱਖੀ ਜਾ ਰਹੀ ਹੈ। ਤਾਂ ਇਹ ਤਸਵੀਰ ਆਪਣੇ ਆਪ ਵਿੱਚ ਕਾਫੀ ਇੱਕ ਅੱਜ ਦੁਖਦਾਈ ਤਸਵੀਰ ਹੈ, ਇੱਕ ਗਮਗੀਨ ਤਸਵੀਰ ਹੈ। ਇੱਕ ਅੱਜ ਲੋਕਾਂ ਦਾ ਚਹੇਤਾ ਗਾਇਕ, ਇੱਕ ਪਰਿਵਾਰ ਦਾ ਚਿਰਾਗ ਅੱਜ ਅਲਵਿਦਾ ਕਹਿ ਰਿਹਾ ਹੈ ਦੁਨੀਆ ਨੂੰ। ਤਾਂ ਪਾਰਥਿਵ ਦੇਹ ਜਿਹੜੀ ਹੈਗੀ ਉਹ ਰੱਖ ਦਿੱਤੀ ਗਈ ਹੈ, ਪਾਰਥਿਵ ਦੇਹ ਜਿਹੜੀ ਹੈਗੀ ਉਹ ਰੱਖ ਦਿੱਤੀ ਗਈ ਹੈ ਰਾਜਵੀਰ ਜਵੰਦਾ ਦੀ ਟਰਾਲੀ ਵਿੱਚ। ਕੁਲਵਿੰਦਰ ਬਿੱਲਾ, ਕੁਲਵਿੰਦਰ ਬਿੱਲਾ ਤੁਸੀਂ ਦੇਖੋ, ਰਣਜੀਤ ਬਾਵਾ ਨਾਲ ਨੇ, ਹਰਭਜਨ ਮਾਨ ਨਾਲ ਨੇ, ਗਗਨ ਕੋਕਰੀ, ਇਹ ਸਾਰੇ ਸਿੰਗਰ ਨੇ ਜਿਹੜੇ ਨਾਲ ਨੇ। ਇਹ ਦੇਹ ਦੇ ਨਾਲ, ਪਾਰਥਿਵ ਦੇਹ ਦੇ ਨਾਲ ਜਿਹੜੀ ਹੈਗੀ ਹੈ ਉਹ ਤਾਂ ਇੱਕ ਜਿਹੜੀ ਸ਼ਵ ਯਾਤਰਾ ਹੈ ਉਹ ਟਰਾਲੀ ਵਿੱਚ ਜਿਹੜੇ ਹੈਗੇ ਨੇ ਉਹਨਾਂ ਦੀ ਪਤਨੀ ਮੌਜੂਦ ਹੈ ਤੇ ਐਮੀ ਵਿਰਕ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਗਗਨ ਕੋਕਰੀ, ਐਮੀ ਵਿਰਕ, ਇਹ ਸਾਰੇ ਨੇ। ਔਰ ਕਾਫੀ ਇਕੱਠ ਹੋ ਗਿਆ ਹੈ, ਕਾਫੀ ਇਕੱਠ ਹੋ ਚੁੱਕਿਆ ਹੈ, ਜਿਹੜਾ ਸੰਭਾਲਣਾ ਬੜਾ ਔਖਾ ਹੈ ਹੋ ਰਿਹਾ ਹੈ। ਲੋਕ ਕਾਫੀ ਨੇ, ਮੀਡੀਆ ਦਾ ਜਿਹੜਾ ਹੈਗਾ ਹੀ ਹੈਗਾ, ਲੇਕਿਨ ਲੋਕ ਕਾਫੀ ਨੇ, ਆਮ ਲੋਕ ਕਾਫੀ ਨੇ। ਤਾਂ ਹੁਣ ਜਿਹੜੀ ਪਾਰਥਿਵ ਦੇਹ ਹੈ ਉਹ ਜਿਹੜੀ ਹੈਗੀ ਹੈ ਉਹ ਰੱਖ ਦਿੱਤੀ ਗਈ ਹੈ। ਤਾਂ ਪਰਿਵਾਰ ਤੇ ਇੱਕ ਸਾਥੀ ਕਲਾਕਾਰ ਔਰ ਕਾਫੀ ਇੱਥੇ ਧੱਕਾ ਮੁੱਕੀ ਜਿਹੜੀ ਹੈਗੀ ਆ ਉਹ ਵੀ ਮਾਹੌਲ ਹੈ। ਤਾਂ ਤਸਵੀਰ ਦੇਖੋ ਕਿ ਲੋਕਾਂ ਨੂੰ ਦੱਸਿਆ ਜਾ ਰਿਹਾ, ਲੇਕਿਨ ਲੋਕ ਕਾਫੀ ਕਾਫੀ ਸੰਖਿਆ ਵਿੱਚ ਲੋਕ, ਕਾਫੀ ਤਾਦਾਦ ਵਿੱਚ ਭੀੜ।
ਅੰਤਿਮ ਯਾਤਰਾ ਜਿਹੜੀ ਹੈਗੀ ਉਹ ਸ਼ੁਰੂ ਹੋਈ ਹੈ ਘਰ ਤੋਂ, ਪਾਰਥਿਵ ਦੇਹ ਜਿਹੜੀ ਹੈਗੀ ਹੈ ਟਰਾਲੀ ਵਿੱਚ ਰੱਖ ਦਿੱਤੀ ਗਈ ਹੈ। ਹਾਂ।
ਹਾਲਾਂਕਿ ਪੁਲਿਸ ਵੀ ਇੱਥੇ ਮੌਜੂਦ ਹੈ, ਲੇਕਿਨ ਤੇ ਉਹ ਕੋਨੇ ਤੇ ਚੱਲੀਏ ਨਹੀਂ ਨਹੀਂ ਹੈ।
ਬਿਲਕੁਲ ਉਮੇਸ਼, ਤਸਵੀਰਾਂ ਦਿਖਾ ਰਹੀ ਹਾਂ ਔਰ ਇਹ ਤਸਵੀਰ ਹੈ, ਦੱਸ ਦਈਏ ਕਿ ਇੱਥੇ ਐਮੀ ਵਿਰਕ, ਕੁਲਵਿੰਦਰ ਬਿੱਲਾ, ਵੱਖੋ ਵੱਖ ਹੋਰ ਸਾਰੇ ਗਾਇਕ ਨਾਲ ਮੌਜੂਦ ਨੇ। ਤਾਂ ਮ੍ਰਿਤਕ ਦੇਹ ਨੂੰ ਟਰਾਲੀ ਦੇ ਵਿੱਚ ਰੱਖਿਆ ਜਾ ਚੁੱਕਿਆ ਹੈ। ਬਹੁਤ ਵੱਡਾ ਇਕੱਠ ਹੈ, ਹਜੂਮ ਹੈ ਇਹਨਾਂ ਲੋਕਾਂ ਦਾ ਜਿਹੜੇ ਚਾਹੁਣ ਵਾਲੇ ਨੇ ਔਰ ਇੱਥੇ ਹਾਜ਼ਰੀ ਭਰਨ ਆਏ ਨੇ, ਅੰਤਿਮ ਵਿਦਾਈ ਦੇਣ ਆਏ ਨੇ, ਅੰਤਿਮ ਸ਼ਰਧਾਂਜਲੀ ਦੇਣ ਆਏ ਨੇ ਤਾਂ ਕਿ ਇੱਕ ਜਿਹੜਾ ਕਦਮ ਹੈ ਉਹਨਾਂ ਦਾ ਪ੍ਰਾਪਤ ਹੋਵੇ ਰਾਜਵੀਰ ਜਵੰਦਾ ਨੂੰ।
ਉਧਰ ਕੋਨੇ ਤੇ ਚੱਲੀਏ।
ਤਾਂ ਇਸ ਵੇਲੇ ਇਸ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਔਰ ਇੱਥੇ ਟਰਾਲੀ ਦੇ ਵਿੱਚ ਉਹਨਾਂ ਦੇ ਪਤਨੀ ਮੌਜੂਦ ਨੇ, ਉਹਨਾਂ ਦੀਆਂ ਭੈਣਾਂ ਦੋਵੇਂ ਮੌਜੂਦ ਨੇ ਔਰ ਉਹਨਾਂ ਦੇ ਮਾਤਾ ਜਿਹੜੇ ਨੇ ਉਹ ਮੌਜੂਦ ਨੇ ਔਰ ਨਾਲ ਹੀ ਉਹਨਾਂ ਦੇ ਦੋਵੇਂ ਬੱਚੇ ਇੱਥੇ, ਹਾਲਾਂਕਿ ਉਹ ਨਜ਼ਰ ਨਹੀਂ ਆਏ, ਪਰ ਵੱਖੋ ਵੱਖ ਹੋਰ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਨਾਲੋਂ ਨਾਲ ਜਾ ਰਹੇ ਨੇ। ਦੱਸ ਦਈਏ ਕਿ ਉਹਨਾਂ